ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਤਾਂ ਚੰਗੀਆਂ ਵੈੜਾਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ, ਜਰਸੀਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ? ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ। ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਨਾਂ ਦੱਸੀ ਵੀਰੇ ਆਪਣਾ।
ਨਾਮ ਸੁਖਦੇਵ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ,
ਹਾਂਜੀ,
ਕੀ ਹਾਲ ਡਿਆ?
ਪਿੰਡ ਡੇਹਰੀਵਾਲ ਕਰਨ, ਤਹਿਸੀਲ ਕਲਾਨੌਰ ਜੀ।
ਠੀਕ ਹੈ ਜੀ।
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ, ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ।
ਤਾਂ ਵੀਰ ਜੀ ਵੈੜਾਂ ਆ ਗਈਆਂ ਅੱਜ ਫੇਰ ਨਿੱਕੇ ਨਿੱਕੇ ਰੇਟ ਵਾਲੀਆਂ, ਹਰੇਕ ਵੀਡੀਓ ਵਾਂਗੂ ਹਨਾ, ਸੋਹਣੀਆਂ ਵੈੜਾਂ ਨੇ।
ਹਾਂਜੀ ਵੀਰ ਜੀ, ਹਾਂਜੀ।
ਤਾਂ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਐ ਸੋਹਣੀਆਂ ਥਣ ਭਾਂਡੇ ਦੀਆਂ ਵਾਲੀਆਂ।
ਬਾਕੀ ਝੋਟੀਆਂ ਵੀ ਚੰਗੀ ਕੁਆਲਿਟੀ ਦੀਆਂ ਜੀ।
ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਤਾਂ ਰੇਟ ਵੀ ਜੋ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਜੀ, ਬਿਲਕੁਲ। ਤਾਂ ਵੀਰੇ ਕਰੀਏ ਸ਼ੁਰੂ ਇਹਨਾਂ ਤੋਂ ਹਨਾ, ਵੈੜਾਂ ਕਰ ਲਈਏ ਹਨਾ।
ਹਾਂਜੀ ਵੀਰ ਜੀ, ਕਰੋ ਜੀ। ਹਾਂਜੀ, ਵਹਿਰਾ ਤੁਸੀਂ ਕਰ ਲਓ।
ਪਹਿਲੇ ਨੰਬਰ ਵਾਲੀ ਬਾਰੇ ਦੱਸ ਦੇ ਵੀਰੇ।
ਇਹ ਵੀ ਵਹਿੜ ਤਾਜੀ ਸੂਈ ਜੇ, ਤਾਜੀ ਸੂਈ।
ਤਾਜੀ ਸੂਈ ਹੈ ਜੀ?
ਹਾਂਜੀ, ਦੂਜਾ ਸੂਆ, ਦਸ ਗਿਆਰਾਂ ਕਿਲੋ ਦੁੱਧ ਹੋਏਗਾ।
ਠੀਕ ਹੈ ਜੀ। ਦਸ ਤੋਂ ਗਿਆਰਾਂ ਲੀਟਰ ਆ।
ਹਾਂਜੀ, ਉਹ ਜੇ ਵੱਛੀ ਮਗਰ।
ਵੱਛੀ ਆ ਗਈ ਮਗਰ, ਕਿਆ ਬਾਤ ਹੈ ਜੀ।
ਹਾਂਜੀ
ਬੱਚਾ ਬਹੁਤ ਚੰਗੇ ਸੀਮਨ ਦਾ ਜੀ। ਤਾਂ ਵੇਖੋ ਵੀਰੇ ਫੇਸ ਕੁਆਲਿਟੀ ਵੈੜ ਦੀ, ਬਹੁਤ ਸੋਹਣੀ ਵੈੜ ਆ, ਬੱਚਾ ਬੜੇ ਚੰਗੇ ਸੀਮਨ ਦਾ ਪਾਇਆ। ਕਿਆ ਬਾਤ ਹੈ, ਬਹੁਤ ਚੰਗੀ ਵੈੜ ਆ। ਵੇਖੋ ਵੀਰੇ ਥਣ ਦੀ ਕੁਆਲਿਟੀ ਚੈੱਕ ਕਰ ਲਓ ਲਾਗੇ ਤੋਂ, ਸੋਹਣੇ ਥਣ ਭਾਂਡੇ ਦੀ ਮਾਲਕਾ। ਲੇਵਾ ਲੂਵਾ ਲਾਗੇ ਤੋਂ ਇੱਕ ਵਾਰੀ ਵੇਖ ਲਓ, ਬਹੁਤ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ ਵੀਰਿਓ।
ਇਹ ਸੀਲ ਆ ਜਿੱਦਾਂ ਮਰਜ਼ੀ, ਧਾਰ ਧੂਰ ਬੜੀ ਪੋਲੀ ਹੈ।
ਕਿਆ ਬਾਤ ਹੈ ਜੀ, ਸੀਲ ਬਹੁਤ ਹੈ ਜੀ। ਤੋਰ ਦਿਓ, ਲੰਮੀ ਤੋਰ ਦਿਓ ਜੀ, ਲੰਮੀ ਤੋਰ ਦਿਓ।
ਸੀਲ ਆ ਬੜੀ ਭਾਜੀ, ਜਿੱਦਾਂ ਮਰਜ਼ੀ।
ਕਿਆ ਬਾਤ ਹੈ ਵੀਰ ਜੀ, ਦੁੱਧ ਚੰਗਾ ਚਵਾਜੂ ਵੈੜ?
ਹਾਂਜੀ ਵੀਰ ਜੀ, ਬਾਰਾਂ ਤੇਰਾਂ ਕਿਲੋ ਦੇ ਆਰਾਮ ਨਾਲ ਕੱਢੂਗੀ।
ਬਿਲਕੁਲ। ਥਣ ਥੁਣ ਵਧੀਆ ਲੱਗਿਆ, ਗੁਲਾਬੀ ਥਣ ਆ ਗਿਆ ਵੀਰਿਓ। ਕੱਦ ਕਾਠ ਦੀ ਗੱਲ ਕਰੀਏ, ਫੇਸ ਕੁਆਲਿਟੀ ਦੀ, ਬਹੁਤ ਸੋਹਣੀ ਵੈੜ ਆ। ਤਾਂ ਬੱਚਾ ਵੀ ਵੀਰੇ ਚੰਗੇ ਸੀਮਨ ਦਾ, ਵੱਛੀ ਆ ਗਈ ਮਗਰ।
ਹਾਂਜੀ,
ਅਜੇ ਨਵਾਲੇ ਨੂਲੇ ਯਾਰਾ, ਠੰਡ ਠੁੰਡ ਕਰਕੇ।
ਠੀਕ ਹੈ ਜੀ। ਹਾਂਜੀ, ਮੌਸਮ ਫਿਰ ਥੋੜਾ ਆ ਗਿਆ ਹਨਾ, ਤਾਂ ਕਰਕੇ ਨਹੀਂ ਥੋੜ੍ਹੀਆਂ ਨਵਾਲੀਆਂ, ਫਿਰ ਵੀ ਜਿਹੜੀ ਸੋਹਣੀ ਚੀਜ਼ ਆ ਸੋਹਣੀ ਲੱਗਣੀ ਹਨਾ, ਕੁਆਲਿਟੀ ਆ ਜੀ।
ਹਾਂਜੀ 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 ਹਾਂਜੀ।
ਐ ਲੇਵੇ ਤੋਂ ਲੈ ਕੇ ਵੀਰੇ ਫੇਸ ਤੱਕ ਬਹੁਤ ਸੋਹਣੀ ਵੈੜ ਆ।
ਆਹ
ਠੀਕ ਆ ਜੀ। ਵੀਰ ਜੀ ਇਹਦਾ ਮੁੱਲ
ਮੁੱਲ ਭਾਜੀ ਦੇ ਦੀ ਵੀ ਅਠਤਾਲੀ ਹਜ਼ਾਰ ਦੀ।
ਅਠਤਾਲੀ ਦੀ ਕਰ ਦਿਓ, ਛੋਟ ਛੱਪਾ ਵਿੱਚੋਂ ਦੋ ਛੱਡ ਦਿਓ, ਛਿਆਲੀ ਦੀ ਵੀਰੇ।
ਹਾਂਜੀ, ਕਰ ਦੋ ਤੁਸੀਂ,
ਉਹ
ਕਰ ਦੋ ਮਾਨ ਕਰਨਾ ਤੁਸੀਂ।
ਹੋਰ ਛੱਡ ਵੀਰ, ਉਹ ਛੱਡਿਆ ਕਰ ਤੂੰ।
ਹਾਂਜੀ ਕਰੋ ਕਰੋ ਵੀਰੇ ਫਿਰ।
ਚੁਤਾਲੀ ਦੀ ਜਾਣ ਦੋ, ਚੁਤਾਲੀ ਦੀ।
ਹਾਂਜੀ, ਚੁਤਾਲੀ ਦੀ, ਠੀਕ ਹੈ ਜੀ।
ਹਾਂਜੀ,
ਦੋ ਹਜ਼ਾਰ ਹੋਰ ਛੱਡ ਦੇਣਾ ਵੀਰ, ਪੰਤਾਲੀ ਹਜ਼ਾਰ, ਪੰਤਾਲੀ ਦੀ ਜਾਨ।
ਬਤਾਲੀ ਹਜ਼ਾਰ ਦੀ, ਕਿਆ ਬਾਤ ਆ। ਵੇਖੋ ਵੀਰੇ ਉਹ ਬਤਾਲੀ ਹਜ਼ਾਰ ਦੀ ਹੋ ਜੂ, ਸੋਹਣੀ ਵੈੜ ਆ, ਤਾਜੀ ਸੂਈ ਆ। ਰੇਟ ਤੋਂ ਹੀ ਚੈੱਕ ਕਰ ਹੀ ਲਏ ਵੀਰ ਉਹਨਾਂ ਦੇ ਜਾਇਜ਼ ਹੁੰਦੇ ਆ।
ਇਹੋ ਜਿਹੀਆਂ
ਵੈਸੇ
ਨਾਲੇ ਵੀਰੇ ਇਧਰੋਂ
ਜਰਸੀਆਂ,
ਪਚਵੰਜਾ ਹਜ਼ਾਰ ਵਾਲੀ ਆ।
ਪਸ਼ੂ ਇਹ ਇਲਾਕੇ 'ਚ ਬਿਲਕੁਲ ਹੀ ਜਾਇਜ਼ ਮਿਲਦਾ।
ਇਹੋ ਜਿਹੀਆਂ ਜਰਸੀਆਂ ਇੱਥੋਂ ਹੀ ਮਿਲਦੀਆਂ ਐ ਢੇੜ
ਮਗਰ ਵੀ ਵੱਛੀ, ਬਿਲਕੁਲ ਸੋਹਣੀ ਵੈੜ ਆ, ਬਤਾਲੀ ਹਜ਼ਾਰ ਦੀ। ਬਾਕੀ ਕੋਈ ਫੋਨ ਲਾ ਲੇ ਹਨਾ।
ਇੰਨੇ ਕੁ ਦੀਆਂ।
ਹਾਂਜੀ ਵੀਰ ਜੀ, ਵੈੜ ਤੇ ਪਚਵੰਜਾ ਹਜ਼ਾਰ ਦੀ ਜੇ, ਆਪਾਂ ਬਤਾਲੀ ਦੀ ਦੇਣੀ।
ਠੀਕ ਹੈ ਜੀ, ਨਹੀਂ ਰੇਟ ਤੁਹਾਡੇ ਜਾਇਜ਼ ਆ, ਬਾਕੀ ਕੋਈ ਫੋਨ ਲਾ।
ਹਾਂਜੀ।
ਸਤਿ ਸ਼੍ਰੀ ਅਕਾਲ। ਦੂਜੇ ਨੰਬਰ ਤੇ ਆ ਗਈ ਜੀ ਗੱਭਣਾ ਜੀ, ਕਿਆ ਬਾਤ, ਫੇਸ ਬਹੁਤ ਸੋਹਣਾ ਜੀ ਇਹਦਾ।
ਇਹ ਵੀ ਵੈੜ ਗੱਭਣ, ਦੂਜਾ ਸੂਆ। ਹਾਂਜੀ, ਜਰਸੀ ਪੰਜਾਬ ਵਾਲੀ।
ਖੋਲੋ ਜੀ ਵੀਰ ਜੀ। ਵੇਖੋ ਵੀਰੇ, ਜਰਸੀ ਵੈੜ ਆ ਗਈ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਵੈੜ ਆ, ਬੋਦੀ ਵਾਲੀ ਵੈੜ ਆ ਗਈ। ਨਿੱਕਾ ਨਿੱਕਾ ਕੰਨ ਆ ਗਿਆ ਤੇ ਸੋਹਣੀ। ਇੱਕ ਹਫਤਾ ਲੈ ਜੂ ਜੀ, ਕਿੰਨਾ ਟਾਈਮ ਫੜਦੀ?
ਹਾਂਜੀ ਹਾਂਜੀ, ਲੈ ਜੂ ਭਾਜੀ, ਹਫਤਾ ਲੈ ਹਫਤਾ ਲੈ ਜੂ, ਹਫਤਾ ਲੈ ਜੂ।
ਇੱਕ ਹਫਤਾ ਲੈ ਜੂ ਹਨਾ ਜੀ। ਬਸ ਸੋਹਣੀ ਬਹੁਤ ਆ, ਫੇਸ ਤੋਂ ਲੈ ਕੇ ਵੀਰੇ ਚੈੱਕ ਕਰੋ, ਚੋਗੀ ਆ, ਥਣ ਬੜਾ ਪਿਆਰਾ ਲੱਗਿਆ ਜੀ, ਸੋਹਣੀ ਵੈੜ।
ਚੌਗੀ ਜੰਮੂ ਦੀ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਮੁੱਲ ਵੀ ਭਾਜੀ ਦੇ ਦੀ ਸੰਤਾਲੀ ਹਜ਼ਾਰ ਦੀ,
ਥਣ ਬੜਾ ਪਿਆਰਾ ਲੱਗਿਆ ਇਹਨੂੰ। ਹਾਂਜੀ, ਸੰਤਾਲੀ ਦੀ, ਉਹ 'ਚ ਵੀ ਮਾਨਤਾਨ ਹੋ ਜੂ ਵੀਰ।
ਸੰਤਾਲੀ ਹਜ਼ਾਰ ਦੀ। ਹਾਂਜੀ, ਕਰ ਦੋ ਤੁਸੀਂ ਖੁੱਲ੍ਹਾ ਜਿਹਾ ਕਰ ਕਰੋ ਤੁਸੀਂ, ਕੋਈ ਨਹੀਂ, ਕਰੋ ਫਿਰ।
ਨਹੀਂ ਤੁਸੀਂ ਕਰਨਾ ਵੀਰੇ, ਕਰ ਦਿਓ। ਹਾਂਜੀ, ਦੋ ਛੱਡ ਦਿਓ, ਚਲੋ ਪੰਤਾਲੀ ਦੀ ਜਾਣ ਦਿਓ।
ਹੋਰ ਛੱਡ ਮੇਰਾ ਵੀਰ।
ਹੋਰ ਕਰੀਏ ਮਾਨਤਾਨ ਜੀ।
ਹਾਂਜੀ,
ਵੇਖੋ ਵੀਰੇ, ਫੇਸ ਚੈੱਕ ਕਰੋ ਵੈੜ ਦਾ। ਪਹਿਲਾ ਸੂਆ ਹੀ ਹੈ ਜੀ, ਪਹਿਲਾ ਸੂਆ ਵੈੜ ਆ, ਫੇਸ ਕੁਆਲਿਟੀ
ਪਹਿਲਾ ਸੂਆ ਜੀ।
ਪੰਤਾਲੀ ਹਜ਼ਾਰ ਚ ਦੋ ਹਜ਼ਾਰ ਹੋਰ ਛੱਡੋ, ਤਰਤਾਲੀ ਹਜ਼ਾਰ ਦੀ ਜਾਣ ਦੋ।
ਬਹੁਤ ਸੋਹਣੀ। ਤਰਤਾਲੀ ਦੀ,
ਹਾਂਜੀ,
ਹੋਰ ਛੱਡ ਮੇਰਾ ਵੀਰ, ਤੂੰ ਵੀ ਤੂੰ ਛੱਡ ਹੋਰ।
ਠੀਕ ਹੈ ਵੀਰ ਜੀ। ਹਾਂਜੀ, ਤਰਤਾਲੀ ਦਾ ਇਹ ਦੋ ਹੀ ਜਾਣ ਦਿਓ ਫਿਰ।
ਚਲੋ ਜਾਣ ਦੋ ਜੀ,
ਇੱਕ ਮਰਜਾਂ ਦੇ ਇੱਕ ਹੋਰ
ਚਾਲੀ
ਚਾਲੀ ਦੀ ਜਾਣ ਦੋ। ਹਾਂਜੀ
ਚਾਲੀ।
ਚਾਲੀ ਹਜ਼ਾਰ ਦੀ। ਤਾਂ ਵੇਖੋ ਵੀਰੋ, ਚਾਲੀ ਦੀ ਹੋ ਜੂ, ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ। ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਥਣ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੀ ਸੋਹਣੀ ਆ, ਥਣ ਬੜਾ ਪਿਆਰਾ ਲੱਗਿਆ। ਵੇਖੋ ਵੀਰਿਓ, ਬਹੁਤ ਸੋਹਣੀ ਵੈੜ ਆ। ਠੀਕ ਹੈ ਜੀ।
ਬੜੇ ਖੁਸ਼ੀ ਹੋ ਜਾ ਵੇ।
ਤਾਂ ਹਾਂਜੀ, ਅਗਲੇ ਬੰਨੇ ਫੇਰ ਆ ਗਈ ਵੈੜ ਜੀ। ਇਹ ਵੀ ਗੱਭਣਾ ਜੀ,
ਹਾਂਜੀ ਹਾਂਜੀ,
ਹਾਂਜੀ, ਗੱਭਣ ਜੇ।
ਗੱਭਣਾ ਗਈ।
ਹਾਂਜੀ,
ਵੇਖੋ ਵੀਰੋ, ਫੇਸ ਕੁਆਲਿਟੀ ਵੈੜ ਦੀ, ਕਿਆ ਬਾਤ ਹੈ, ਬੋਦੀ ਵਾਲੀ ਵੈੜ ਆ, ਐ ਨਿੱਕਾ ਨਿੱਕਾ ਕੰਨ ਆ ਗਿਆ, ਬਹੁਤ ਸੋਹਣੀ।
ਪਤਾ ਵੇਖੋ ਮੈਂ
ਤੋਰ ਦਿਓ ਜੀ।
ਇਹ ਵੀ ਹਫਤਾ ਕੱਢ ਦਿੰਦੀ ਹੈ।
ਇਹ ਵੀ ਜਰਸੀ ਆ ਗਈ ਹਨਾ, ਇੱਕ ਹਫਤਾ ਬਾਕੀ ਹੈ ਜੀ।
ਹਾਂਜੀ ਹਾਂਜੀ
ਵੇਖੋ ਵੀਰੇ, ਇੱਕ ਹਫਤਾ ਬਾਕੀ ਹੈ, ਇਹ ਵੀ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ। ਲੇਵੇ ਦੀ ਕੁਆਲਿਟੀ, ਫੇਸ ਕੁਆਲਿਟੀ ਦੀ ਗੱਲ ਕਰੀਏ ਬਹੁਤ ਸੋਹਣੀ ਹੈ, ਜਰਸੀ ਚ ਆ ਗਈ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੀ ਵੈੜ ਹੈ ਇਹ ਵੀ। ਇਹ ਜਰਸੀਆਂ ਜਰਸੀਆਂ ਕੀਤੀਆਂ ਤੁਸੀਂ ਇਕੱਠੀਆਂ ਹਨਾ ਜੀ।
ਹਾਂਜੀ।
ਤਾਂ ਕੀ ਮੁੱਲ ਹੈ ਜੀ ਇਹਦਾ?
ਜਰਸੀਆਂ ਸੀ ਅੱਗੇ ਤੋਂ ਮਿਲ।
ਮੁੱਲ ਇਹਦਾ ਭਾਜੀ ਉੱਡਣ ਵਾਲਾ ਹੀ।
ਹਾਂਜੀ,
ਇਹ ਵੀ ਦੇ ਦਈਏ ਤਰਤਾਲੀ ਹਜ਼ਾਰ ਦੀ।
ਤਰਤਾਲੀ ਦੀ, ਦੋ ਛੱਡਿਓ, ਇਕਤਾਲੀ।
ਹਾਂਜੀ, ਤਰਤਾਲੀ ਦੀ, ਇੱਕ ਹਜ਼ਾਰ ਹੋਰ ਛੱਡੋ, ਚਾਲੀ ਦੀ ਜਾਣ ਦੋ।
ਹਾਂਜੀ
ਹੋਰ ਛੱਡ ਮੇਰਾ ਵੀਰ, ਤੂੰ ਵੀ ਛੱਡ,
ਕਰਦੀ ਹੋਰ
ਹਾਂਜੀ, ਛੱਡ ਜਾਂਦੀ ਹੈ ਹੋਰ ਜਿਆ ਜੀ,
ਛੱਡ ਦੇ ਤੂੰ ਵੀ ਕੋਈ ਜਾਨ
ਕਰ ਦੋ।
ਦੋ ਹਜ਼ਾਰ ਛੱਡੋ।
ਚਲੋ ਜਾਣ ਦੋ ਭਾਜੀ, ਅਠੱਤੀ ਹਜ਼ਾਰ ਦੀ ਗੱਭਣ ਵੈੜ,
ਇਹ ਅਠੱਤੀ ਹਜ਼ਾਰ ਦੀ, ਕਿਆ ਬਾਤ ਹੈ। ਇਹ ਅਠੱਤੀ ਹਜ਼ਾਰ ਦੀ ਹੋ ਗਈ ਤੇ ਇਹ ਹੋ ਗਈ
ਚਾਲੀ।
ਇਹ ਚਾਲੀ ਦੀ।
ਚਾਲੀ ਦੀ। ਜੋੜਾ ਖੋਲੋ ਇੱਕ ਦੀ, ਤੋਰਾ ਵਿਖਾਈਏ। ਵੇਖੋ ਵੀਰਿਓ, ਇੱਕ ਵਾਰੀ ਤੁਹਾਨੂੰ ਤੋਰਾ ਚੈੱਕ ਕਰਾਉਣੇ ਦੋਵਾਂ ਜਰਸੀਆਂ ਦਾ। ਟੌਪ ਕਲਾਸ ਵੈੜਾਂ ਨੇ, ਫੇਸ ਕੁਆਲਿਟੀ ਤੋਂ ਲੈ ਕੇ ਥਣ ਦੀ ਕੁਆਲਿਟੀ ਤੱਕ ਬਹੁਤ ਹੀ ਜ਼ਿਆਦੀਆਂ ਸੋਹਣੀਆਂ ਵੈੜਾਂ। ਵੇਖੋ ਵੀਰਿਓ, ਤੋਰੇ ਚੈੱਕ ਕਰੋ ਵੈੜਾਂ ਦੇ, ਤਾਂ ਰੇਟ ਵੀ ਬਿਲਕੁਲ ਜਾਇਜ਼। ਕਿਆ ਬਾਤ ਹੈ ਜੀ, ਫੇਸ ਕੁਆਲਿਟੀਆਂ ਬਹੁਤ ਸੋਹਣੀਆਂ ਵੈੜਾਂ ਦੀਆਂ, ਕੱਦ ਕਾਠ ਵੀ ਸੋਹਣੇ ਆ। ਇੱਕ ਇੱਕ ਹਫਤਾ ਸਾਂਭਣੀਆਂ ਪੈਣੀਆਂ ਵੀਰਾਂ ਨੂੰ ਹਨਾ ਜੀ। ਤੇ ਜੇ ਕੋਈ ਵੀਰ ਜੋੜਾ ਪਾਲੂਗਾ ਤੇ ਕਰ ਦਿਓ ਛੋੜ ਛੱਪਾ ਜੀ ਹਨਾ ਜੀ।
ਹਾਂਜੀ ਵੀਰ ਜੀ, ਵੇਖੋ ਮੂੰਹ ਮਾ ਚੈੱਕ ਕਰੋ ਫੇਸ ਵਾਲ।
ਕਿਆ ਬਾਤ ਹੈ, ਬਹੁਤ ਸੋਹਣੀਆਂ ਵੈੜਾਂ। ਵੇਖੋ ਵੀਰਿਓ, ਰੇਟ ਜਮਾਂ ਹੀ ਜਾਇਜ਼ ਆ, ਨੋਰਮਲ ਰੇਟ ਅਠੱਤੀ ਹਜ਼ਾਰ, ਚਾਲੀ ਹਜ਼ਾਰ ਤੇ ਮਾਨਤਨ ਜੋੜੇ ਚੋਂ ਵੀ ਹੋ ਜਾਣਾ। ਫੋਨ ਜ਼ਰੂਰ ਲਾਇਓ ਵੀਰ ਉਹਨਾਂ ਨੂੰ, ਛੋੜ ਛੱਪਾ ਹੋ ਜੂ। ਤਾਂ ਰੇਟ ਬਿਲਕੁਲ ਨੋਰਮਲ ਨੇ ਵੀਰਿਓ। ਤਾਂ ਤਾਜੀ ਸੂਈ ਵੈੜ ਜਿਹੜੀ ਦੱਸੀ ਗਈ ਅੱਗੇ, ਮਗਰ ਵੱਛੀ ਹੈ ਜਿਹਦੇ, ਇਹਦਾ ਰੇਟ ਵੀ ਜਾਇਜ਼ ਹੀ, ਇਹ ਬਤਾਲੀ ਦੀ ਗਿਆ ਹਨਾ ਜੀ?
ਹਾਂਜੀ ਭਾਜੀ।
ਠੀਕ ਆ। ਹਾਂ, ਅਗਲੇ ਬੰਨੇ ਡੱਬੀ ਵੈੜ ਆ ਗਈ ਵੀਰੇ ਵੱਡੇ ਪੱਲੇ 'ਚ।
ਇਹ ਵੀ ਵੈੜ ਸੂਈ ਜੇ।
ਇਹ ਸੂਈ ਹੈ ਜੀ?
ਹਾਂਜੀ ਭਾਜੀ।
ਠੀਕ ਹੈ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਇਹਦੇ ਮਗਰ ਵੱਛਾ ਜੀ ਪੜੀ ਨੇ ਗਿਫਟ ਦੇਣਾ ਇੱਕ।
ਇੱਕ ਗਿਫਟ ਇਹਦੇ ਨਾਲ।
ਹਾਂਜੀ
ਅੱਛਾ, ਇੱਕ ਇੱਕ ਤਾਂ ਇਹਦੇ ਮਗਰ ਵੱਛਾ ਆ ਗਿਆ, ਇੱਕ ਨਾਲ ਗਿਫਟ ਕਰ ਦੇਣਾ ਹਨਾ।
ਹਾਂਜੀ।
ਵੇਖੋ ਵੀਰਿਓ, ਤਾਜੀ ਸੂਈ ਵੈੜ ਆ, ਮਗਰ ਵੱਛਾ। ਦੁੱਧ ਕਿੰਨਾ ਜੀ?
ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ ਦੁੱਧ ਆ ਜੀ।
ਹਾਂਜੀ, ਆ ਜੇ ਬੱਚਾ,
ਵੇਖੋ ਵੀਰੋ, ਪੰਦਰਾਂ ਲੀਟਰ ਦੁੱਧ ਆ ਗਿਆ, ਤਾਜੀ ਸੂਈ ਆ, ਬੱਚਾ ਵੱਛਾ ਗਿਆ ਜੀ,
ਆ ਬੱਚਾ ਜੀ, ਆ ਜੀ ਗਿਫਟ ਇਹਦਾ।
ਗਿਫਟ ਆ ਗਿਆ ਜੀ।
ਆ ਦੇਣਾ ਗਿਫਟ ਵੀ
ਕਿਆ ਬਾਤ ਹੈ ਜੀ, ਗਿਫਟ ਵੀ ਸਿਰਾ ਹੀ ਹੈ ਜੀ। ਟੌਪ ਕਲਾਸ ਵੈੜਾ ਹੈ, ਬੜਾ ਚੰਗਾ।
ਆ ਵੀਰਾਂ ਭਰਾਵਾਂ ਨੇ ਵੱਛੀ ਆ ਜੀ, ਵੱਛੀ ਆ।
ਵੱਛੀ ਬਹੁਤ ਟੌਪ ਕਲਾਸ ਆ ਜੀ, ਚੰਗੇ ਸੀਮਨ ਦੀ ਆ।
ਹਾਂਜੀ।
ਅੱਛਾ, ਇਹ ਗਿਫਟ ਕਰਨੀ ਆ ਨਾਲ।
ਤੇ ਮਾਂ ਇਹਦੀ ਨੇ ਜੀ ਅਠਾਈ ਤੀਹ ਕਿਲੋ ਦੁੱਧ ਦਿੱਤਾ ਜੀ।
ਅੱਛਾ, ਚੰਗਾ ਰਿਕਾਰਡ ਸੀਗਾ।
ਚੰਗਾ ਰਿਕਾਰਡ, ਘਰ ਦੀ ਵੱਛੀ ਸਾਡੇ।
ਅੱਛਾ, ਘਰ ਦੀ ਪਾਲੀ ਸੀ ਇਹ ਤੁਸੀਂ। ਅੱਛਾ, ਇਹ ਗਿਫਟ ਕਰ ਦੇਣੀ ਹੈ ਯਾਰ ਕੀ। ਕਿਆ ਬਾਤ ਹੈ ਜੀ। ਵੇਖੋ ਵੀਰਿਓ, ਸੋਹਣੀ ਵੈੜ ਆ, ਫੇਸ ਕੁਆਲਿਟੀ ਤਾਂ ਲੇਵਾ ਵੱਛੀ ਲੈ ਆਓ। ਦੇਖੋ ਵੀਰਿਓ, ਲੇਵਾ ਚੈੱਕ ਕਰੋ, ਥਣ ਦੀ ਕੁਆਲਿਟੀ, ਕਿਆ ਬਾਤ ਹੈ ਜੀ। ਵੱਡੇ ਪੱਲੇ 'ਚ ਵੈੜ ਆ ਗਈ ਆ। ਤਾਂ ਵੀਰਿਓ, ਉਹ ਵੱਛਾ ਆ ਗਿਆ ਉਹਦਾ ਤੇ ਆਹ ਵੱਛੀ ਆ ਗਈ ਜਿਹੜੀ ਆਪਾਂ ਨਾਲ ਇਹਨਾਂ ਵੀਰਾਂ ਗਿਫਟ ਕਰ ਦੇਣੀ ਆ। ਵੱਛੀ ਵੀ ਚੰਗੇ ਸੀਮਨ ਦੀ ਆ, ਜਿਹੜਾ ਵੀਰਾ ਸਾਂਭ ਲੂਗਾ। ਤਾਂ ਸੂਈ ਤਾਂ ਇਹ ਥੋੜੇ ਦਿਨਾਂ ਦੀ ਫਿਰ ਹੈ, ਤਾਜੀ ਆ ਜੀ, ਬੱਚਾ ਤਾਜ਼ਾ ਹੀ ਆ ਵੱਛਾ ਹਨਾ ਜੀ।
ਹਾਂਜੀ ਹਾਂਜੀ ਭਾਜੀ, ਤਾਜੀ ਸੂਈ। ਹਾਂਜੀ।
ਠੀਕ ਹੈ ਜੀ, ਹਫਤਾ ਹੋਇਆ ਜੀ। ਤੇ ਦੁੱਧ ਕਿੰਨਾ ਆ ਗਿਆ ਜੀ?
ਪੰਦਰਾਂ ਕਿਲੋ ਭਾਜੀ।
ਪੰਦਰਾਂ ਲੀਟਰ ਦੁੱਧ ਦਾ।
ਹਾਂਜੀ।
ਮੁੱਲ ਵੀਰ ਜੀ ਇਹਦਾ
ਮੁੱਲ ਭਾਜੀ ਦੇ ਦੀ ਬਾਹਠ ਹਜ਼ਾਰ ਦੀ।
ਚੋਗੇ ਕਰੇ ਕੋ ਵੀਰ ਭਰਾ।
ਜੈ ਜੀ ਹਨੇ, ਦੋ ਛੱਡ ਦਿਓ, ਸੱਠ ਦੀ,
ਬਾਹਠ ਦੀ। ਦੋ ਹੋਰ ਛੱਡੋ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ ਵੀਰ ਜੀ।
ਘਰ ਦੀ ਹੋਰ। ਚਲੋ ਡੈਡੀ ਤੁਸੀਂ ਆਪ।
ਕੋਈ ਮਜ਼ਾ ਆ, ਛੱਡ ਦੋ ਤੁਸੀਂ ਭਾਈ, ਛੱਡੋ
ਵੇਖੋ ਸਾਹਿਬ ਜੀ, ਅਠਵੰਜਾ ਦੀ ਦੋ ਛੱਡ ਦਈਏ ਜੀ, ਛਪੰਜਾ ਦੀ,
ਚਲੋ ਜਾਣ ਦੋ ਭਾਜੀ, ਨਾਲ ਹੀ ਵਸੀ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ।
ਹਾਂਜੀ।
ਬਾਕੀ ਕੋਈ ਫੋਨ ਲਾ ਲੈ ਯਾਰ
ਬਾਕੀ ਫੋਨ ਕਰੇ ਬਾਕੀ।
ਛੱਡ ਦੋ, ਇੱਕ
ਹਾਂਜੀ।
ਹਨਾ ਜੀ। ਬੱਚਾ ਵੇਖੋ ਵੀਰੇ, ਉਹ ਕੁਆਲਿਟੀ
ਇੱਕ ਹਜ਼ਾਰ ਹੋਰ ਛੱਡੋ, ਹਜ਼ਾਰ ਹੋਰ ਛੱਡ ਦੋ, ਪਚਵੰਜਾ ਹਜ਼ਾਰ ਦੀ ਦੇ ਦਿਓ,
ਪਚਵੰਜਾ ਹਜ਼ਾਰ ਦੀ ਜਾਣ ਦੋ।
ਪਚਵੰਜਾ ਹਜ਼ਾਰ ਦੀ।
ਪਚਵੰਜਾ।
ਹਾਂਜੀ
ਠੀਕ ਆ ਜੀ, ਬੱਚਾ ਬਹੁਤ ਚੰਗਾ ਮਗਰ ਸੀਮਨ। ਠੀਕ ਆ ਜੀ, ਪਚਵੰਜਾ ਹਜ਼ਾਰ ਦੀ ਹੋ ਗਈ ਵੈੜ।
ਹਾਂਜੀ ਭਾਜੀ।
ਤਾਂ ਤਾਜੀ ਸੂਈ ਆ ਵੀਰਿਓ, ਰੇਟ ਜਾਇਜ਼ ਆ। ਫੋਨ ਵੀਰ ਉਹਨਾਂ ਨੂੰ ਜ਼ਰੂਰ ਲਾ ਲਿਓ ਜੀ। ਸੋਹਣੀਆਂ ਵੈੜਾਂ ਆ ਗਈਆਂ, ਟੌਪ ਕਲਾਸ ਝੋਟੀਆਂ ਆ ਗਈਆਂ ਗਾੜੀ ਜੀ ਵੀਰੇ। ਹਾਂ ਵੀਰੇ, ਤਾਜੀ ਸੂਈ ਆ ਜੀ।
ਰੋਟੀ ਤਾਜੀ ਸੂਈ ਜੇ, ਤਾਜੀ ਸੂਈ।
ਕੀ ਬੱਚਾ ਪਾ ਲਿਆ ਇਹਨੇ?
ਮਗਰ ਇਹਦੇ ਕੱਟਾ ਜੇ, ਕੱਟੀ।
ਕੱਟੀ ਹੈ ਜੀ, ਕੱਟਾ ਗਿਆ, ਕੱਟਾ ਮਗਰ ਆ ਗਿਆ।
ਇਹਦੇ ਕੱਟਾ ਜੇ, ਕੱਟਾ।
ਤਾਂ ਵੱਡੀ ਝੋਟੀ ਕੱਦ ਕਾਠ ਵਾਲੀ ਆ ਜੀ। ਵੇਖੋ ਵੀਰੇ, ਥਣ ਦੀ ਕੁਆਲਿਟੀ ਲਾ ਕੇ ਤੋਂ ਲੇਵਾ ਥਣ ਕੱਦ ਕਾਠ ਵਾਲੀ ਆ ਵੀਰਿਓ, ਸੋਹਣੀ ਆ ਜੀ ਝੋਟੀ।
ਤਾਜੀ ਸੂਈ ਜੀ, ਪੰਜਵਾਂ ਕੁ ਦੇਣਾ, ਚੌਥਾ ਪੰਜਵਾਂ ਅੱਜ।
ਚੌਥਾ ਪੰਜਵਾਂ ਦਿਨ।
ਅੱਠ ਨੌ ਕਿਲੋ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਠੀਕ ਆ ਜੀ।
ਵਿਖਾ ਥੋੜਾ ਘੱਟ ਵਿਖਾਲਦੀ ਉਹਦਾ ਦੁੱਧ ਨਾੜੀ ਆ।
ਬਹੁਤ ਸੋਹਣੀ ਹੈ ਜੀ।
ਹਾਂਜੀ।
ਕਿੰਨਾ ਸਟਾਰਟਿੰਗ ਕੀਤਾ ਇਹਨੇ?
ਅੱਠ ਕਿਲੋ।
ਅੱਠ ਲੀਟਰ ਆ।
ਹਾਂਜੀ।
ਅੱਠ ਕਿਲੋ ਬੱਚੇ ਨੂੰ, ਅੱਠ
ਵੀਰੇ ਦੁੱਧ ਕਿਵੇਂ, ਕੱਦ ਕਾਠ ਆ, ਫਿਰ ਦੁੱਧ ਚੰਗਾ ਚਵਾਜੂ?
ਚੰਗਾ ਚਵਾ ਜੂਗੀ। ਹਾਂਜੀ।
ਕਿਲੋ ਬੱਚੇ ਨੂੰ ਛੱਡ ਕੇ ਚੋ ਦਿਆਂਗੇ।
ਅੱਛਾ, ਬੱਚੇ ਨੂੰ ਛੱਡ ਕੇ ਅੱਠ ਲੀਟਰ ਆ। ਵੇਖੋ ਵੀਰੋ, ਤਾਜੀ ਸੂਈ ਆ, ਅੱਠ ਲੀਟਰ ਸਟਾਰਟਿੰਗ, ਥਣ ਚੰਗਾ ਲੱਗਿਆ, ਲੇਵਾ ਸੋਹਣਾ, ਕੱਦ ਕਾਠ ਚੰਗਾ ਆ। ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਲਾਇਓ, ਕਿਉਂਕਿ ਰੇਟ ਵੀ ਜਾਇਜ਼ ਹੁੰਦਾ, ਮਾਨਤਾਨ ਵੀ ਹੋਊਗਾ। ਕਿੰਨੇ ਦੀ ਹੋ ਜੂ ਵੀਰੇ?
ਦੇ ਦਈਏ ਬਹੱਤਰ ਹਜ਼ਾਰ ਦੀ।
ਬਹੱਤਰ ਦੀ।
ਹਾਂਜੀ।
ਹਿਸਾਬ ਕਰੋ, ਬੱਤਰ ਦੀ ਦੇਣੀ।
ਹਾਂਜੀ ਸਾਹਿਬ ਜੀ, ਕਰਿਓ
ਦੱਸ ਦੱਸੋ
ਦੱਸੋ ਤੁਸੀਂ।
ਮਾਨਤਾਨ।
ਦੱਸੋ ਦੱਸੋ ਤੁਸੀਂ ਕਰੋ ਬਾਬਾ ਜੀ।
ਨਹੀਂ ਤੁਸੀਂ ਦੱਸਣਾ। ਦੋ ਛੱਡੀਏ ਫਿਰ ਸੱਤਰ ਦੀ,
ਤਿੰਨ ਹਜ਼ਾਰ ਹੋਰ ਛੱਡੋ।
ਸਤਾਹਠ ਦੀ,
ਹੋਰ ਛੱਡ, ਦੋ ਹੋਰ ਛੱਡ,
ਸਤਾਹਠ ਦੀ ਜਾਣ ਦਿਓ।
ਪੈਂਹਠ ਦੀ।
ਪੈਂਹਠ ਦੀ ਜਾਣ ਦਿਓ।
ਹਜ਼ਾਰ ਦੀ ਜਾਨ।
ਕਿੱਥੋਂ ਲਿਆਉਂਦੇ ਕੱਢ ਖੜੇ ਹੋਏ ਜੀ?
ਹਾਂਜੀ।
ਵੇਖੋ ਵੀਰੇ, ਵੱਡੀ ਝੋਟੀ ਆ, ਪੈਂਹਠ ਹਜ਼ਾਰ ਦੀ।
ਬਾਰਾਂ ਤੇਰਾਂ ਲੀਟਰ ਦੁੱਧ ਕਰ ਜੇਗੀ, ਬਾਰਾਂ ਤੇਰਾਂ ਕਿਲੋ ਦੁੱਧ ਕਰ ਜੂਗੀ।
ਥਣ ਬੜਾ ਪਿਆਰਾ ਲੱਗਿਆ, ਸੋਹਣੀ ਝੋਟੀ ਆ, ਮੰਨਣ ਯੋਗ ਆ ਜੀ, ਸੋਹਣੀ ਝੋਟੀ ਆ। ਹਾਂਜੀ,
ਆ ਵੀ
ਇਹ ਵੀ ਸੂਈ ਜੇ।
ਕਿਆ ਬਾਤ ਆ ਜੀ।
ਵੇਖ, ਆ ਵੀ ਆ ਵੀ ਵੇਖੋ ਨਗੀਨਾ,
ਇਹ ਕਿੱਥੋਂ ਕੱਢ ਕੇ ਲਿਆਂਦਾ ਸ਼ਿਕਾਰ?
ਕੱਟੀ ਮਗਰੀ ਦੇ ਵੀ।
ਇਹ ਥੱਬੇ ਥੱਬੇ ਲਾਏ ਥੱਲੇ
ਬਹੁਤ ਹੀ ਟੌਪ ਕਲਾਸ ਝੋਟੀ ਆ ਵੀਰ ਜੀ। ਵੇਖੋ ਵੀਰੇ, ਫੇਸ ਕੁਆਲਿਟੀ ਤੋਂ ਲੈ ਕੇ ਤੇ ਲੇਵੇ ਦੀ ਕੁਆਲਿਟੀ, ਕਿਆ ਹੀ ਬਾਤਾਂ ਨੇ ਜੀ, ਸਿਰਾ ਲਾਇਆ ਜੀ। ਵਿਥ ਵਿਥ ਤੇ ਥਣ ਆ ਗਏ ਵੀਰਿਓ।
ਹਾਂਜੀ, ਸੱਤ।
ਥਣ ਭਾਂਡੇ ਦਾ ਵੀਰ ਜੀ ਪਸ਼ੂ ਹੁੰਦਾ ਹਨਾ, ਥਣ ਭਾਂਡੇ ਦੀ ਕਿਆ ਬਾਤ ਆ।
ਹਾਂਜੀ ਵੀਰ ਜੀ। ਹੁਣ ਇਹ ਆਈ ਜੇ ਠੰਡ ਸੁੰਡ ਕੇ ਕੱਟੀ ਜੇ ਮਗਰ।
ਬੱਚਾ ਕੀ ਇਹਦਾ ਵੀਰ ਜੀ?
ਕੱਟੀ ਚ।
ਇਹ ਕੱਟੀ ਹੈਗੀ ਆ?
ਹਾਂਜੀ ਹਾਂਜੀ।
ਆਹ ਕੱਟੀ ਹੈਗੀ ਜੀ।
ਹਾਂਜੀ, ਆ ਕੱਟੀ।
ਹਾਂਜੀ ਹਾਂਜੀ, ਦੁੱਧ ਦਾ ਬੜਾ ਛੱਡਿਆ ਨਾ ਘਰ ਵਾਲਿਆਂ ਦੁੱਧ
ਠੀਕ ਹੈ ਜੀ, ਠੀਕ ਹੈ ਜੀ, ਆਹ ਕੱਟੀ ਹੈ ਹਨਾ।
ਹਾਂਜੀ ਵੀਰ ਜੀ, ਦੁੱਧ ਬੜਾ ਛੱਡਿਆ ਕਿਸੇ ਨੇ।
ਠੀਕ ਹੈ ਜੀ, ਠੀਕ ਹੈ। ਕੱਟੀ ਵੀ ਚੰਗੇ ਸੀਮਨ ਦੀ ਹੈ ਜੀ।
ਹਾਂਜੀ।
ਤਾਂ ਵੇਖੋ ਵੀਰੋ, ਬਹੁਤ ਸੋਹਣੀ ਝੋਟੀ ਆ। ਬਾਕੀ ਇੱਕ ਵਾਰੀ ਲੇਵਾ ਚੈੱਕ ਕਰ ਲਓ, ਲੇਵੇ ਦੀਆਂ ਸਫਾਈਆਂ ਵੇਖੋ ਵੀਰੇ, ਵਿਥ ਵਿਥ ਤੇ ਥਣ ਵੇਖੋ, ਤਾਂ ਕੱਦ ਕਾਠ ਵੀ ਸੋਹਣਾ ਵਾ। ਬਹੁਤ ਸੋਹਣੀ ਝੋਟੀ ਆ। ਕਿੰਨੀਆਂ ਧਾਰਾਂ ਜੀ ਇਹਦੇ ਥੱਲੇ, ਕਿੰਨਾ ਦੁੱਧ ਆ ਵੀਰੇ?
ਥੱਲੇ ਅੱਠ ਨੌ ਕਿਲੋ ਤਿਆਰ ਜੇ।
ਅੱਠ ਨੌ ਕਿਲੋ ਆ।
ਹਾਂਜੀ।
ਠੀਕ ਆ, ਮਗਰ ਵੀ ਕੱਟੀ ਆ ਗਈ ਆ।
ਮਗਰ ਵੀ ਕੱਟੀ।
ਵੀਰ ਜੀ ਮੁੱਲ ਇਹਦਾ
ਮੁੱਲ ਇਹ ਵੀ ਦੇ ਦਈਏ ਭਾਜੀ ਪਝੱਤਰ ਹਜ਼ਾਰ ਦੇ।
ਪਝੱਤਰ ਦੀ।
ਹਾਂਜੀ।
ਮਾਨਤਾਨ ਵੀਰੇ ਤਿੰਨ ਛੱਡੀਏ, ਬਹੱਤਰ ਦੀ।
ਕਰ ਦੋ ਤੁਸੀਂ।
ਹਾਂ ਨਾ ਵੀਰ ਜੀ,
ਦੋ ਹੋਰ ਛੱਡੋ, ਸੱਤਰ ਦੀ
ਹੋਰ
ਸੱਤਰ ਦੀ,
ਕਰਦੀ ਹੈ।
ਛੱਡੋ ਦੋ
ਅਠਾਹਠ ਹਜ਼ਾਰ ਦੀ ਜਾਣ ਦੇ।
ਅੱਠ ਹਜ਼ਾਰ ਦੀ
ਅਠਾਹਠ ਹਜ਼ਾਰ ਦੀ।
ਹਾਂਜੀ।
ਤੇ ਵੇਖੋ ਵੀਰੇ, ਅਠਾਹਠ ਹਜ਼ਾਰ ਦੀ ਐ ਫੁੱਟ ਫੁੱਟ ਪਛਾਣ ਨੂੰ ਆਈ ਆ, ਥਣ ਸਪੈਸ਼ਲ ਲੱਗਿਆ, ਬਹੁਤ ਹੀ ਸੋਹਣੀ ਝੋਟੀ ਆ।
ਚਵਾਈ ਬੜੀ ਹੈ ਭਾਜੀ, ਤਾਰੀਫ ਬੋਲੀ
ਫੇਸ ਤੋਂ ਲੈ ਕੇ ਲੇਵੇ ਤੱਕ ਸਫਾਈਆਂ ਬਹੁਤ ਨੇ। ਤਾਂ ਮਗਰੋਂ ਕੱਟੀ ਆ ਗਈ ਵੀਰਿਓ।
ਜਿਹੜਾ ਮੋਟਾ ਥਾਣ ਉਹ ਜਿਹੜੀ ਮੋਟੀ ਧਾਰ ਆਏਗੀ।
ਠੀਕ ਹੈ, ਠੀਕ ਹੈ ਜੀ। ਇਹ ਪਹਿਲੇ ਕਿ ਸੂਏ ਦੀ ਲੱਗਦੀ ਹੈ, ਹੁਣ ਦੂਜੇ ਸੂਏ ਜੀ?
ਦੂਜੇ ਸੂਏ ਸੂਈ ਗਿਆ।
ਦੂਜੇ ਸੂਏ ਹੈ ਜੀ।
ਹਾਂਜੀ ਹਾਂਜੀ ਹਾਂਜੀ, ਦੂਜੇ ਸੂਈ ਹੈ।
ਕਿਆ ਬਾਤ ਹੈ, ਸਫਾਈਆਂ ਬਹੁਤ ਨੇ ਲੇਵੇ ਦੀਆਂ। ਤਾਂ ਵੀਰਿਓ ਮਗਰ ਵੀ ਕੱਟੀ ਆ, ਦੁੱਧ ਵਾਲੀ ਝੋਟੀ ਆ ਜੀ।
ਬਾਕੀ ਦੁੱਧ ਵਾਲੀ ਝੋਟੀ ਤੇ ਸੇਵਾ ਵੀਰ ਭਰਾ ਕਰਦੇਗਾ, ਦੁੱਧ ਬਾਰਾਂ ਤੇਰਾਂ ਲੀਟਰ ਕਰ ਜੇਗੀ।
ਬਿਲਕੁਲ ਬਿਲਕੁਲ ਜੀ, ਦੁੱਧ ਵਾਲੀ ਆ ਜੀ।
ਪੱਠੇ ਪੁੱਠੇ ਆਨੇ ਨਾ ਸਾਡੇ
ਹਾਂ, ਥੋੜਾ ਪੱਠਿਆਂ ਦੀ ਆ ਜੇ। ਠੀਕ ਹੈ ਜੀ, ਇਹ ਹੋ ਗਈ ਹਾਂ ਨਾ ਅਠਾਹਠ ਹਜ਼ਾਰ ਦੀ। ਠੀਕ ਹੈ ਜੀ।
ਇਹ ਵੀ ਸੂਈ ਜੇ, ਵੱਡੀ ਝੋਟੀ ਜੀ।
ਵੱਡੀ ਝੋਟੀ ਲੋਹੀ ਆ ਗਈ, ਲੋਹੀ ਚ।
ਲੋਈ ਠੰਡੀ ਸੀਲ ਬਣਾਈ ਜੇ, ਥੱਲੇ ਬਹਿ ਜਾਓ।
ਅੱਛਾ,
ਬੜੀ ਸੀਲ ਆ ਕਰਮਾਂ ਵਾਲੀ, ਏਦਾਂ ਹੀ
ਆ ਮਾਰੋ ਧਾਰਾਂ ਵੇਖੋ ਜੇ ਐਚ ਐਫ ਗਾਂ ਵਾਂਗਾ ਸੀਲ
ਕਿਆ ਬਾਤ ਹੈ,
ਭਾਲਾ ਨਹੀਂ ਲਾਉਣਾ
ਕਰ।
ਨਸਲ ਆ ਜੀ, ਨਸਲ ਆ, ਲੋਹੀ ਚ ਆ ਗਈ ਹਨਾ।
ਮੈਂ ਬੱਚਾ ਇਹਦਾ ਹੈ ਨਹੀਂ ਜੇ।
ਬੱਚਾ ਹੈ ਨੀ ਜੇ, ਦੋ ਮਹੀਨੇ ਦੀ ਸੂਈ ਜੇ।
ਬੱਚਾ ਨਹੀਂ, ਦੋਵਾਂ ਮਹੀਨੇ ਦੀ ਸੂਈ ਹੈ।
ਹਾਂਜੀ।
ਠੀਕ ਆ।
ਆਪ ਕਿਸੇ ਦੇ ਘਰ ਦੀ ਇਹਦੀ ਭਾਜੀ ਗਰੰਟੀ ਦਾਂਗੇ ਜੇ ਡੰਗ ਵੀ ਭੰਨੇ
ਕਿੰਨੀਆਂ ਧਾਰਾਂ ਵੀਰੇ?
ਧਾਰਾਂ ਇੱਥੇ ਅੱਠ ਕਿਲੋ।
ਖੋਲੋ ਵੀਰ ਜੀ।
ਏਦਾਂ ਹੀ ਮਿਲੇਗੀ ਭਾਜੀ ਧਾਰ ਦੀ।
ਨਹੀਂ, ਸੀਲ ਬਹੁਤ ਆ ਜੀ, ਨਸਲ ਬਹੁਤ ਆ।
ਭਾਈ ਕੱਚੇ ਬਣ ਕੇ ਚੋਲੇ ਗਈ ਹੈ।
ਠੀਕ ਹੈ ਜੀ।
ਹਾਂਜੀ।
ਏਦਾਂ ਹੀ ਰਸਾ ਛੱਡ ਕੇ ਬਹਿ ਜਾਓ।
ਵੱਡੀ ਝੋਟੀ ਆ ਫਿਰ,
ਹਾਂਜੀ ਭਾਜੀ, ਵੱਡੀ ਜੀ।
ਕੱਦ ਵੇਖੋ ਭਾਜੀ,
ਕੱਦ ਬਹੁਤ ਆ। ਵੇਖੋ ਵੀਰਿਓ, ਦੁੱਧ ਅੱਠ ਲੀਟਰ ਆ ਜੀ।
ਹਾਂਜੀ, ਹੱਥ ਦੇ ਬੱਚਾ ਜੇ।
ਬਿਲਕੁਲ।
ਇਹ ਝੋਟੀ ਵੇਖੋ, ਸਿਰ ਬਰੋਬਰ ਜਾਣ ਡਈ ਆ।
ਥੋੜਾ ਇਧਰ, ਥੋੜਾ ਥੋੜਾ ਇਧਰ ਆ, ਇੱਧਰ ਆ, ਧਾਰ ਲੈ।
ਕੀ ਬਾਤ,
ਏਦਾਂ ਹੀ ਬਹਿ ਜਾਣਾ ਭਾਜੀ, ਅਸਾਂ ਸੁੱਟ ਕੇ ਬਹਿ ਜਾਓ, ਬਾਜੀ ਰੱਖ ਦੇ ਚੋਣ।
ਬਹੁਤ ਚੰਗੀ ਹੈ ਨਸਲ ਆ ਜੀ, ਬਹੁਤ ਚੰਗੀ ਟੌਪ ਕਲਾਸ ਆ ਜੀ। ਵੀਰ ਜੀ ਇਹਦਾ ਮੁੱਲ
ਇਹਦੀ ਭਾਜੀ ਪੈਂਹਠ ਹਜ਼ਾਰ ਦੀ।
ਛੋਟਾ ਜਿਹਾ ਮੁੱਲ ਆ ਭਾਜੀ ਇਹਦਾ।
ਨਹੀਂ ਜਾਇਜ਼ ਹੈ
ਜੇ ਤੇ ਹੁੰਦੀ ਤਾਜੀ ਨਾਲ ਹੁੰਦਾ ਬੱਚਾ, ਫੇਰ ਤੇ ਪੂਰੀ ਲੱਖ ਦੀ ਮਾਝੀ, ਲੱਖ ਸਵਾ ਲੱਖ।
ਫਿਰ ਤਾਂ ਹੈਗੀ ਵੀਰੇ, ਵੱਡੀ ਆ ਨਸਲ ਆ। ਹੁਣ ਪੈਂਹਠ ਚ ਦੋ ਛੱਡੀਏ,
ਤਿੰਨ ਹੋਰ ਛੱਡੋ, ਪੂਰੇ ਸੱਠ ਦੀ ਜਾਂਦੇ ਜੀ।
ਸੱਠ ਦੀ।
ਹਾਂਜੀ।
ਠੀਕ ਹੈ ਵੀਰ ਜੀ,
ਠੀਕ ਹੈ ਭਾਜੀ, ਠੀਕ ਹੈ। ਹਾਂ, ਵੱਡੀ ਝੋਟੀ ਜੇ। ਬਾਕੀ ਤੂੰ ਵੇਖ ਲੈ ਭਰਾ, ਹੀ ਬਾਕੀ ਚਵਾਈ ਚੁਵਾਈ ਵਧੀਆ ਹੁੰਦੀ ਜੀ, ਜਿੱਦਾਂ ਮਰਜ਼ੀ ਕਰੋ, ਥੋੜਾ ਜਾਪਦਾ ਵਾ।
ਦੋ ਹੋਰ ਛੱਡ ਦੋ ਵੀਰ ਜੀ, ਜਾਣ ਦੋ
ਆਹ
ਅਠਵੰਜਾ ਦੀ ਜਾਂ ਤੋਂ ਭਾਜੀ ਤੁਸੀਂ ਆ ਤਾਂ ਤੁਹਾਡੇ
ਅਠਵੰਜਾ ਦੀ। ਵੱਡੀ ਝੋਟੀ ਕੱਦ ਕਾਠ ਵਾਲੀ ਅਠਵੰਜਾ ਹਜ਼ਾਰ ਦੀ ਵੀਰਿਓ, ਵਜਨ ਮੁਚਣੀ ਬਹੁਤ ਆ।
ਧਾਰ ਧੂਰ ਬੜੀ ਪੋਲੀ ਤੇ ਚੈੱਕ ਕਰਾ ਦਿਓ, ਉਂਗਲ ਉਂਗਲ ਦੀ ਮੋਟੀ ਧਾਰ।
ਠੀਕ ਹੈ ਵੀਰੇ, ਠੀਕ ਹੈ, ਇੱਕ ਨੰਬਰ ਚਵਾ ਲੱਗਿਆ।
ਹਾਂਜੀ।
ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ।
ਚੱਲ ਬਸ ਕਰੋ। ਹਾਂਜੀ।
ਠੀਕ ਹੈ, ਤਾਂ ਵੇਖੋ ਵੀਰਿਓ ਇਹੀ ਪਸ਼ੂ ਆ ਗਏ ਹਨਾ ਜੀ, ਅਠਵੰਜਾ ਹਜ਼ਾਰ ਦੀ ਚੰਗੀਆਂ ਝੋਟੀਆਂ ਵੀਰਿਓ, ਰੇਟ ਜਾਇਜ਼ ਆ ਅਠਵੰਜਾ ਅਠਾਹਠ ਜੋ ਪੈਂਹਠ ਛਿਆਹਠ, ਬਿਲਕੁਲ ਨੋਰਮਲ ਰੇਟ ਆ।
ਹਾਂਜੀ ਵੀਰ ਜੀ।
ਫੋਨ ਵੀਰ ਨੂੰ ਲਾ ਲਿਓ, ਵੈੜਾਂ ਵੀ ਚੰਗੀਆਂ ਨੇ, ਰੇਟ ਜਾਇਜ਼ ਆ। ਬਾਕੀ ਇਹੀ ਬੇਨਤੀ ਹਰੇਕ ਵੀਡੀਓ 'ਚ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਰੀਵਾਲ ਕਿਰਨ, ਤਹਿਸੀਲ ਕਲਾਨੌਰ।
ਹਾਂਜੀ, ਠੀਕ ਹੈ ਜੀ,
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ, ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।